ਇੱਕ ਐਸੀ ਮਹਾਨ ਸ਼ਖਸੀਅਤ ਦੀ ਪਹਿਲੀ ਜਨਮ ਸ਼ਤਾਬਦੀ ਮਨਾਉਣ ਦਾ ਸੁਭਾਗ ਹਾਸਲ ਹੋਇਆ, ਜਿਨ੍ਹਾਂ ਨੇ ਜ਼ਿੰਦਗੀ ਦੇ ਵਿੱਚ ਪੰਥ ਵਸੇ ਮੈਂ ਉੱਜੜਾਂ, ਮਨ ਚੌਕ ਘਨੇਰਾ ਦਾ ਸੰਦੇਸ਼ ਛੱਡ ਕੇ ਗਏ, ਜਿਹੜੇ ਆਪਣੀ ਜ਼ਿੰਦਗੀ ਦੇ ਆਖਰੀ ਸਾਹਾਂ ਤੱਕ ਪੰਥ ਦਾ ਝੰਡਾ ਬੁਲੰਦ ਕਰਕੇ ਗਏ, ਜਿਨ੍ਹਾਂ ਦੀ ਪਹਿਚਾਨ ਇੱਕ ਦਰਵੇਸ਼, ਇਮਾਨਦਾਰ, ਰਾਜਨੀਤੀ ਤੇ ਧਰਮ ਦੇ ਸੁਮੇਲ ਔਰ ਇੱਕ ਬੇਬਾਕ ਨਿਧੜਕ ਆਗੂ ਦੇ ਤੌਰ ਤੇ ਦੇਸ਼ ਔਰ ਦੁਨੀਆ ਵਿੱਚ ਜਾਣੀ ਜਾਂਦੀ ਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਗੋਦ ਵਿੱਚ ਸੁਸ਼ੋਭਿਤ ਪੰਜਾਬ ਭਰ ਤੋਂ, ਦੇਸ਼ ਭਰ ਤੋਂ, ਦੁਨੀਆ ਭਰ ਤੋਂ ਪੰਥ ਪ੍ਰਸਤ ਔਰ ਖਾਸ ਤੌਰ ਤੇ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਦੀ ਸੋਚ ਤੇ ਪਹਿਰਾ ਦੇਣ ਵਾਲੇ ਟੌਹੜਾ ਦੀ ਅਨਾਜ ਮੰਡੀ ਵਿੱਚ ਹਾਜ਼ਰ ਵੀਰੋ, ਭੈਣੋ, ਬਜ਼ੁਰਗੋ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਅੱਜ ਮਾਣ ਮਹਿਸੂਸ ਕਰਦਾ, ਅੱਜ ਗੌਰਵ ਮਹਿਸੂਸ ਕਰਦਾ ਕਿ ਸਾਨੂੰ ਸਾਰਿਆਂ ਨੂੰ ਇੱਕ ਐਸੀ ਮਹਾਨ ਸ਼ਖਸੀਅਤ ਦੀ ਪਹਿਲੀ ਜਨਮ ਸ਼ਤਾਬਦੀ ਮਨਾਉਣ ਦਾ ਸੁਭਾਗ ਹਾਸਲ ਹੋਇਆ, ਜਿਨ੍ਹਾਂ ਨੇ ਜ਼ਿੰਦਗੀ ਦੇ ਵਿੱਚ ਪੰਥ ਵਸੇ ਮੈਂ ਉੱਜੜਾਂ, ਮਨ ਚੌਕ ਘਨੇਰਾ ਦਾ ਸੰਦੇਸ਼ ਛੱਡ ਕੇ ਗਏ, ਜਿਹੜੇ ਆਪਣੀ ਜ਼ਿੰਦਗੀ ਦੇ ਆਖਰੀ ਸਾਹਾਂ ਤੱਕ ਪੰਥ ਦਾ ਝੰਡਾ ਬੁਲੰਦ ਕਰਕੇ ਗਏ, ਜਿਨ੍ਹਾਂ ਦੀ ਪਹਿਚਾਨ ਇੱਕ ਦਰਵੇਸ਼, ਇਮਾਨਦਾਰ, ਰਾਜਨੀਤੀ ਤੇ ਧਰਮ ਦੇ ਸੁਮੇਲ ਔਰ ਇੱਕ ਬੇਬਾਕ ਨਿਧੜਕ ਆਗੂ ਦੇ ਤੌਰ ਤੇ ਦੇਸ਼ ਔਰ ਦੁਨੀਆ ਵਿੱਚ ਜਾਣੀ ਜਾਂਦੀ ਆ। ਮੈਂ ਕਹਿ ਸਕਦਾ ਕਿ ਇਸ ਦੇਸ਼ ਤੇ ਦੁਨੀਆ 'ਚ, ਸਮਾਜ ਦੇ ਵਿੱਚ ਮਾਵਾਂ ਨੇ ਮੁੰਡੇ ਜੰਮੇ, ਧੀਆਂ ਜੰਮੀਆਂ, ਪਰ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੇ ਲੀਡਰ ਜੰਮੇ। ਮੈਂ ਰਾਤ ਜਦੋਂ ਪਿੰਡ ਟੌਹੜੇ ਤੇ ਇੱਥੇ ਮੰਡੀ ਦੇ ਵਿੱਚ ਆਇਆ, ਯਕੀਨ ਕਰਿਓ, 100 ਸਾਲ ਪਹਿਲਾਂ ਸਾਡੇ ਪੂਜਨੀਕ ਮਾਤਾ ਬਸੰਤ ਕੌਰ ਜੀ ਦੇ ਕੁੱਖੋਂ, ਸਾਡੇ ਬਜ਼ੁਰਗ ਸਰਦਾਰ ਦਲੀਪ ਸਿੰਘ ਦੇ ਘਰੋਂ ਜਿਸ ਦਿਨ ਇਸ ਧਰਤੀ ਤੇ ਇਸ ਨਗਰ ਦੇ ਵਿੱਚ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੇ ਜਨਮ ਲਿਆ ਸੀ, ਸ਼ਾਇਦ ਉਸ ਦਿਨ ਇੰਨੀ ਪਿੰਡ ਵਿੱਚ ਰੋਸ਼ਨੀ ਨਾ ਹੋਈ ਹੋਵੇ ਜਿੰਨੀ ਰਾਤ ਟੌਹੜੇ ਪਿੰਡ ਦਾ ਸਾਰਾ ਘਰ ਘਰ ਰੁਸ਼ਨਾ ਰਿਹਾ ਸੀ। ਮੈਂ ਸ਼ਾਇਦ ਗਲਤ ਨਾ ਹੋਵਾਂ, ਇੱਥੇ ਹਾਜ਼ਰ ਹਰ ਇੱਕ ਲੀਡਰ ਨੇ ਮੇਰੇ ਸਮੇਤ ਸ਼ਾਇਦ ਕਿਸੇ ਲੀਡਰ ਦੀ ਜਨਮ ਸ਼ਤਾਬਦੀ ਇੰਨੇ ਚਾਅ, ਇੰਨੇ ਖੁਸ਼ੀਆਂ ਤੇ ਮਲਾਰਾਂ ਨਾਲ ਮਨਾਉਂਦੀ ਨਾ ਦੇਖੀ ਹੋਵੇ, ਜਿੰਨੀ ਅੱਜ ਆਪਾਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੀ ਪਹਿਲੀ ਜਨਮ ਸ਼ਤਾਬਦੀ ਦੇਖ ਰਹੇ ਹਾਂ। ਵੀਰੋ, ਅੱਜ ਇਸ ਟੌਹੜੇ ਦੀ ਮੰਡੀ ਦੇ ਵਿੱਚ ਜਿਹੜਾ ਇਕੱਠ ਆ, ਇਹ ਇਕੱਠ ਦੇ ਤੌਰ ਤੇ ਹੀ ਨਹੀਂ, ਵੈਸੇ ਤਾਂ ਜੇ ਇਕੱਠ ਦੇ ਤੌਰ ਤੇ ਵੀ ਦੇਖੀਏ ਤਾਂ ਇਹ ਪੰਥਕ ਸ਼ਕਤੀ ਦਾ ਪ੍ਰਦਰਸ਼ਨ ਵੀ ਹੈ, ਇਹ ਪੰਥਕ ਏਕੇ ਦਾ ਰਾਹ ਵੀ ਦਰਸਾਵਾ ਹੈ। ਤੁਸੀਂ ਦੇਖ ਰਹੇ ਹੋ ਕਿ ਇਸ ਇਕੱਠ ਵਿੱਚ ਨਾ ਕੇਵਲ ਪਰਿਵਾਰ ਦੇ ਜੀ ਜਾਂ ਰਿਸ਼ਤੇਦਾਰ, ਨਾ ਕੇਵਲ ਨਗਰ ਦੇ ਲੋਕ, ਇਲਾਕੇ ਦੇ ਲੋਕ ਜਾਂ ਪੰਜਾਬ ਦੇਸ਼ ਦੇ ਵਿੱਚੋਂ ਆਮ ਲੋਕ, ਸਿਆਸੀ ਲੀਡਰ, ਬਲਕਿ ਮੈਂ ਕਹਿ ਸਕਦਾ ਕਿ ਪੰਥਕ ਸੰਸਥਾਵਾਂ, ਪੰਥ ਪ੍ਰਸਤ ਔਰ ਪੰਥ ਦੀਆਂ ਸੇਵਾ ਕਰਨ ਵਾਲੀਆਂ ਮਾਨਾਮਤੀ ਸ਼ਖਸੀਅਤਾਂ, ਸ਼ਾਇਦ ਹੀ ਕੋਈ ਐਸੀ ਹੋਵੇ ਜਿਹਨੇ ਅੱਜ ਇਸ ਸਮਾਗਮ ਦੇ ਵਿੱਚ ਹਾਜ਼ਰੀ ਨਾ ਭਰੀ ਹੋਵੇ। ਜੇ ਸੰਤ ਮਹਾਂਪੁਰਖਾਂ ਦੀ ਗੱਲ ਕਰੀਏ, ਸੁਰ ਸਿੰਘ ਵਾਲੀ ਸੰਸਥਾ, ਰਾਮਪੁਰ ਖੇੜੇ ਵਾਲਿਆਂ ਦੀ ਸੰਸਥਾ ਔਰ ਬਾਬਾ ਬਲਬੀਰ ਸਿੰਘ ਬੁੱਢਾ ਦਲ ਵਾਲਿਆਂ ਦੀ ਸੰਸਥਾ, ਬਾਬਾ ਮਨਮੋਹਨ ਸਿੰਘ ਬਾਰਨ ਰਾਹੀਂ ਸਪੈਸ਼ਲ ਤੌਰ ਤੇ ਬਾਬਾ ਕਸ਼ਮੀਰਾ ਸਿੰਘ ਲਾਹੌਰਾਂ ਵਾਲੇ, ਬਾਬਾ ਗੁਰਜੰਟ ਸਿੰਘ ਜੀ ਹੋਰੀ, ਬਾਬਾ ਅਮਰੀਕ ਸਿੰਘ ਜੀ ਹੋਰੀ, ਮੇਰਾ ਖਿਆਲ ਹੈ ਕਿੰਨੀਆਂ, ਔਰ ਰਤਵਾੜਾ ਸਾਹਿਬ ਵਾਲੇ, ਰੰਧਾਵੇ ਵਾਲੇ, ਮੇਰਾ ਖਿਆਲ ਕਿੰਨੀਆਂ ਹੀ ਨਾਮਵਰ ਸ਼ਖਸੀਅਤਾਂ, ਸੰਤ ਮਹਾਂਪੁਰਖ ਜਿਹੜੇ ਆਪ ਹਾਜ਼ਰ ਹੋਏ ਜਾਂ ਹਾਜ਼ਰੀਆਂ ਲਵਾਈਆਂ। ਔਰ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ ਵੀ ਸੁਨੇਹਾ ਭੇਜਿਆ ਵਿਸ਼ੇਸ਼ ਤੌਰ ਤੇ ਵਧਾਈ ਦਾ। ਉਹਨਾਂ ਦੀ ਸਿਹਤ ਖਰਾਬ ਹੋਈ, ਜਿਵੇਂ ਪੰਜੋਲੀ ਸਾਹਿਬ ਨੇ ਦੱਸਿਆ, ਨਹੀਂ ਆਪ ਹਾਜ਼ਰੀ ਭਰਨੀ ਸੀ।
ਔਰ ਨਾਲ ਸਾਬਕਾ ਜਥੇਦਾਰ ਤਾਂ ਕੋਈ ਰਿਹਾ ਹੀ ਨਹੀਂ, ਭਾਈ ਸਾਹਿਬ ਭਾਈ ਰਣਜੀਤ ਸਿੰਘ ਹੋਰਾਂ ਨੇ ਬਿੱਟੂ ਡੂਮਛੇੜੀ ਹੋਰਾਂ ਨੂੰ ਸਪੈਸ਼ਲ ਤੌਰ ਤੇ ਇੱਥੇ ਹਾਜ਼ਰੀ ਭਰਨ ਲਈ ਭੇਜਿਆ। ਪ੍ਰੋਫੈਸਰ ਮਨਜੀਤ ਸਿੰਘ ਸਾਬਕਾ ਜਥੇਦਾਰ ਸਾਹਿਬ ਸਪੈਸ਼ਲ ਆਏ ਔਰ ਭਾਈ ਜਸਵੀਰ ਸਿੰਘ ਰੋਡੇ ਹੋਰਾਂ ਨੇ ਸਪੈਸ਼ਲ ਤੌਰ ਤੇ ਸੁਨੇਹਾ ਭੇਜਿਆ। ਸੋ ਮੇਰਾ ਮਤਲਬ ਤੇ ਬਾਕੀ ਪੰਥਕ ਧਿਰਾਂ ਵਿੱਚੋਂ ਸਾਡੇ ਬਹੁਤ ਪਿਆਰੇ ਅਜ਼ੀਜ਼ ਫਰੀਦਕੋਟ ਤੋਂ ਮੈਂਬਰ ਪਾਰਲੀਮੈਂਟ ਸਰਦਾਰ ਸਰਬਜੀਤ ਸਿੰਘ ਜੀ ਖਾਲਸਾ ਔਰ ਅਮਰਪਾਲ ਸਿੰਘ ਹੋਰਾਂ ਦੇ ਪਿਤਾ ਜੀ ਨੇ ਸਪੈਸ਼ਲ ਇਹਨਾਂ ਨੂੰ ਸੁਨੇਹਾ ਦੇ ਕੇ ਭੇਜਿਆ। ਮੇਰਾ ਖਿਆਲ ਆ ਵੀ ਪੰਥਕ ਸਭਾ ਵਿੱਚ ਵਿਚਰਨ ਵਾਲੀ ਕੋਈ ਧਿਰ ਐਸੀ ਨਹੀਂ ਹੋਣੀ, ਕੋਈ ਸੰਸਥਾ ਐਸੀ ਨਹੀਂ ਹੋਣੀ ਜਿਸ ਸੰਸਥਾ ਨੇ ਅੱਜ ਇੱਥੇ ਹਾਜ਼ਰੀ ਨਾ ਲਵਾਈ ਹੋਵੇ। ਸੋ ਸਾਨੂੰ ਇਸ ਗੱਲ ਦਾ ਬੜਾ ਗੌਰਵ ਹੈ, ਸਾਨੂੰ ਇਸ ਗੱਲ ਦਾ ਮਾਣ ਆ। ਔਰ ਅੱਜ ਦੇ ਇਸ ਇਕੱਠ ਨੇ ਜਿਵੇਂ ਅਮਰ ਸ਼ਹੀਦ ਸੰਤ ਹਰਚੰਦ ਸਿੰਘ ਲੌਂਗੋਵਾਲ ਜੀ ਦੀ ਬਰਸੀ ਤੇ ਮੈਂ ਧੰਨਵਾਦ ਕਰਦਾ, ਸਾਡੇ ਬਹੁਤ ਹੀ ਪਰਮ ਮਿੱਤਰ ਸਰਦਾਰ ਸੁਖਦੇਵ ਸਿੰਘ ਢੀਂਡਸਾ ਜੀ ਹਾਜ਼ਰ ਨੇ। ਭਾਵੇਂ ਸਿਹਤ ਵੀ ਇਜਾਜ਼ਤ ਨਹੀਂ ਦਿੰਦੀ, ਪਰ ਇਹਨਾਂ ਨੇ ਬਹੁਤ ਵੱਡਾ ਇਕੱਠ ਲੌਂਗੋਵਾਲ ਦੀ ਧਰਤੀ ਤੇ ਜਦੋਂ ਕਰਿਆ, ਮੁਕਾਬਲੇ 'ਚ ਜਿਨ੍ਹਾਂ ਨੇ ਇਕੱਠ ਕਰਿਆ ਉਹਨਾਂ ਦੇ ਇਕੱਠ ਦੇ ਮੁਕਾਬਲੇ ਹਿੰਦੁਸਤਾਨ ਦੀ ਬਹੁਤ ਵੱਡੀ ਅੰਗਰੇਜ਼ੀ ਦੇ ਅਖਬਾਰ ਨੇ ਲਿਖਿਆ ਕਿ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦਾ ਇਕੱਠ ਲੌਂਗੋਵਾਲ ਦੀ ਧਰਤੀ ਤੇ ਜਿਹੜਾ ਹੋਇਆ ਉਹ ਬਾਕੀ ਸਾਰੇ ਇਕੱਠਾਂ ਨੂੰ ਮਾਤ ਪਾ ਗਿਆ, ਮਾਤ ਪਾ ਗਿਆ। ਕਿਸੇ ਨੇ 6 ਗੁਣਾ ਕਿਹਾ, ਕਿਸੇ ਨੇ 5 ਗੁਣਾ ਕਿਹਾ ਵੱਧ ਆਪਣਾ। ਪਰ ਅੱਜ ਦਾ ਇਕੱਠ ਤਾਂ ਮੇਰਾ ਖਿਆਲ ਆ ਗੁਣਾ ਤਾਂ ਜੇ ਕਰਨ ਲੱਗੀਏ ਪਤਾ ਨਹੀਂ ਕਿੰਨੀਆਂ ਹੋਣੀਆਂ। ਮੈਂ ਹੁਣੇ ਹੁਣ ਆਹ ਲੰਗਰ ਦੇ ਸੇਵਾ ਕਰਨ ਵਾਲੇ ਆਪਣੇ ਸਿੰਘਾਂ ਤੋਂ, ਸੱਜਣਾਂ ਤੋਂ ਪੁੱਛਿਆ ਸੀ ਕਿ ਤੁਹਾਡੇ ਕੋਲ ਗਿਣਤੀ ਹੁੰਦੀ ਆ ਕਿ ਕਿੰਨੇ ਕੁ ਲੋਕਾਂ ਨੇ ਪ੍ਰਸ਼ਾਦਾ ਛਕਿਆ। ਉਹ ਕਹਿੰਦੇ ਹੁਣ ਤੱਕ 25,000 ਤੋਂ ਵੱਧ ਸੰਗਤ ਪ੍ਰਸ਼ਾਦਾ ਛਕ ਚੁੱਕੀ ਆ, 25,000 ਤੋਂ ਵੱਧ। ਔਰ ਮੈਂ ਆ ਨਾਲ ਰਸਤੇ 'ਚ ਦੇਖੋ, ਜਦੋਂ ਮੱਤ ਮਾਰਦਾ ਗੁਰੂ ਤਾਂ ਇਸ ਤਰ੍ਹਾਂ ਹੀ ਮਾਰਦਾ। ਟੌਹੜਾ ਸਾਹਿਬ ਕੋਈ ਲਾਵਾਰਸ ਤਾਂ ਹੈ ਨਹੀਂ ਸੀ, ਅਨਾਥ ਨਹੀਂ ਸੀ। ਉਹ ਉਹਨਾਂ ਦੇ ਘਰੇ ਸ੍ਰੀ ਅਖੰਡ ਪਾਠ ਸਾਹਿਬ ਦੇ ਪਾਠ ਆਰੰਭ ਕਰਾਏ ਹੋਣ, ਭੋਗ ਪੈਣਾ ਹੋਵੇ ਤੇ ਉੱਥੇ ਹਾਜ਼ਰੀ ਨਾ ਲਵਾਵੇ ਉਸ ਸੰਸਥਾ ਦੇ ਲੋਕ ਆਗੂ, ਜਿਸ ਸੰਸਥਾ ਦੀ ਉਹਨਾਂ ਨੇ ਸਭ ਤੋਂ ਲੰਮਾ ਸਮਾਂ ਸੇਵਾ ਕੀਤੀ ਹੋਵੇ। ਰਸਤੇ ਦੇ ਵਿੱਚ ਇੱਕ ਹੋਰ ਥਾਂ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਆਪਣੇ ਮੁਲਾਜ਼ਮ ਇਕੱਠੇ ਕਰਕੇ, ਆਪਣੇ ਕਰਮਚਾਰੀ ਇਕੱਠੇ ਕਰਕੇ, ਦਬਕੇ ਮਾਰ ਕੇ ਉਹਨਾਂ ਤੇ ਹੁਕਮ ਚਾੜ੍ਹ ਕੇ ਉੱਥੇ ਇਕੱਠ ਨੂੰ ਵੰਡਣ ਦੀ ਗੱਲ ਕੀਤੀ ਹੋਵੇ। ਇਸ ਗੱਲ ਨੇ ਬੜਾ ਦੁੱਖ ਪਹੁੰਚਾਇਆ। ਟੌਹੜਾ ਸਾਹਿਬ ਦੀਆਂ ਪ੍ਰਾਪਤੀਆਂ ਦਾ ਬੜਾ ਜ਼ਿਕਰ ਆ, ਉਹਨਾਂ ਦੇ ਜੀਵਨ ਦੇ ਬਾਰੇ ਬਹੁਤ ਕੁਝ ਕਿਹਾ ਜਾ ਸਕਦਾ, ਪਰ ਇੱਕ ਗੱਲ ਮੈਂ ਤੁਹਾਨੂੰ ਕਹਿਣੀ ਚਾਹੁੰਦਾ ਕਿ ਟੌਹੜਾ ਸਾਹਿਬ ਨੇ ਕਈ ਵਾਰੀ, ਕਿਉਂਕਿ ਮੈਂ ਤਾਂ ਤੁਹਾਨੂੰ ਪਤਾ ਉਹਨਾਂ ਨਾਲ ਲੰਮਾ ਸਮਾਂ ਸਿਆਸੀ ਤੌਰ ਤੇ ਰਿਹਾ, ਸਾਨੂੰ ਤੋਰਨ ਵਾਲੇ ਉਹ ਨੇ, ਪਰ ਮੈਂ ਕਈ ਐਸੇ ਵਰਤਾਂਤ ਦੱਸ ਸਕਦਾ ਜਦੋਂ ਉਹਨਾਂ ਨੇ ਦਿਲ ਤੇ ਪੱਥਰ ਧਰ ਕੇ, ਦਿਲ ਤੇ ਪੱਥਰ ਧਰ ਕੇ ਕਈ ਵਾਰੀ ਆਪਣਾ ਅਪਮਾਨ ਸਹਿ ਕੇ ਵੀ ਸ਼੍ਰੋਮਣੀ ਅਕਾਲੀ ਦਲ ਦੀਆਂ ਸਫਾਂ ਵਿੱਚ ਫੁੱਟ ਪੈਣ ਤੋਂ ਰੋਕਿਆ। ਉਹਨਾਂ ਨੇ ਹਮੇਸ਼ਾ ਪੰਥਕ ਧਿਰਾਂ ਨੂੰ ਇਕਜੁੱਟ ਕਰਨ ਦਾ ਸੋਚਿਆ ਔਰ ਪੰਥਕ ਏਕਤਾ ਲਈ ਜੇ ਕਿਤੇ ਤਿਆਗ ਦੇਣਾ ਪਿਆ ਤਾਂ ਉਹਨਾਂ ਨੇ ਦੇ ਕੇ ਦਿਖਾਇਆ। ਜੋ ਸਿਮਰਨਜੀਤ ਸਿੰਘ ਮਾਨ ਜਿੱਤੇ ਨੇ, ਉਦੋਂ ਅਸੀਂ ਬੜਾ ਰੋਕਿਆ ਉਹਨਾਂ ਨੂੰ। ਮਾਨ ਸਾਹਿਬ ਕਹਿੰਦੇ ਅਸਤੀਫਾ ਦਿਓ ਟੌਹੜਾ ਸਾਹਿਬ, ਸਾਰੇ ਅਸੀਂ ਰੋਕਦੇ ਰਹੇ, ਕਹਿੰਦੇ ਮੈਂ ਤਾਂ ਦੇਣਾ ਅਸਤੀਫਾ। ਪੰਥ ਨੇ ਮਾਨ ਸਾਹਿਬ ਨੂੰ ਚੁਣ ਲਿਆ, ਹੁਣ ਮੈਂ ਐਸਜੀਪੀਸੀ ਦਾ ਪ੍ਰਧਾਨ ਰਹਿੰਦਾ ਚੰਗਾ ਨਹੀਂ ਲੱਗਦਾ। ਸਾਡੇ ਸਾਰਿਆਂ ਦੇ ਰੋਕਣ ਦੇ ਬਾਵਜੂਦ ਉਹਨਾਂ ਨੇ ਅਸਤੀਫਾ ਦਿੱਤਾ। ਇਹ ਵੱਖਰੀ ਗੱਲ ਆ ਕਿ ਇੱਕ ਸਾਲ ਬਾਅਦ ਸਾਹਿਬ ਬਲਦੇਵ ਸਿੰਘ ਸੀਬੀਆਈ ਦੀ ਪ੍ਰਧਾਨਗੀ ਤੋਂ ਬਾਅਦ ਉਹਨਾਂ ਨੂੰ ਦੁਬਾਰਾ ਪ੍ਰਧਾਨ ਬਣਾ ਦਿੱਤਾ ਗਿਆ, ਪਰ ਉਹਨਾਂ ਨੇ ਤਿਆਗ ਦਿਖਾਇਆ। ਉਹਨਾਂ ਨੇ ਆਪਣੇ ਪੈਰੋਕਾਰਾਂ ਨੂੰ ਤਿਆਗ ਦੀ ਭਾਵਨਾ ਦਾ ਰਸਤਾ ਦਿਖਾ ਕੇ ਗਏ ਨੇ ਔਰ ਪੰਥਕ ਏਕਤਾ ਲਈ ਕਿੰਨੀਆਂ ਹੀ ਉਦਾਹਰਨਾਂ ਦਿੱਤੀਆਂ ਜਾ ਸਕਦੀਆਂ, ਤੁਹਾਨੂੰ ਕਈ ਵਾਰ ਅਸੀਂ ਸੁਣਾਈਆਂ, ਤੁਸੀਂ ਜਾਣਦੇ ਹੋ। ਸੋ ਸਭ ਤੋਂ ਵੱਡੀ ਗੱਲ ਜਿਹੜੀ ਸੀ, ਉਹਨਾਂ ਦਾ ਜਿਹੜਾ ਦਬਕਾ ਸੀ, ਉਹਨਾਂ ਦਾ ਜਿਹੜਾ ਰੋਹਬ ਸੀ, ਉਹਨਾਂ ਦਾ ਜਿਹੜਾ ਸਤਿਕਾਰ ਸੀ, ਆ ਸਾਡੀ ਸਾਰੀ leadership ਬੈਠੀ ਆ, ਮੈਂ ਮੌਕੇ ਦਾ ਗਵਾਹ। ਕਈ ਵਾਰੀ ਸ਼੍ਰੋਮਣੀ ਅਕਾਲੀ ਦਲ ਦੀਆਂ ਉੱਚ ਪੱਧਰ ਦੀਆਂ ਕਮੇਟੀਆਂ ਦੀਆਂ ਮੀਟਿੰਗਾਂ ਇੱਕ ਇੱਕ ਘੰਟਾ ਇੰਤਜ਼ਾਰ ਕਰਦੀਆਂ ਰਹਿੰਦੀਆਂ ਸੀ ਕਿ ਟੌਹੜਾ ਸਾਹਿਬ ਹਾਜ਼ਰੀ ਉਹਨਾਂ ਦੀ ਜ਼ਰੂਰੀ ਆ ਤਾਂ ਮੀਟਿੰਗ ਸ਼ੁਰੂ ਕਰੀਏ। ਇੱਕ ਵਾਰ ਐਸਾ ਵੀ ਹਿੰਦੁਸਤਾਨ ਦੀ ਸਿਆਸਤ ਦੇ ਵਿੱਚ ਆਇਆ, ਢੀਂਡਸਾ ਸਾਹਿਬ ਗਵਾਹ ਨੇ, ਕਿ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਨੇ ਸ੍ਰੀ ਵਾਜਪਾਈ ਸਾਹਿਬ ਨੇ ਇੱਕ ਦਿਨ ਹਿੰਦੁਸਤਾਨ ਦੀ ਵਜ਼ਾਰਤ ਦੀ ਐਕਸਪੈਂਸ਼ਨ ਕਰਨ ਲਈ ਇੱਕ ਦਿਨ ਲਿਸਟ ਜਿਹੜੀ ਆ ਉਹ ਰਾਸ਼ਟਰਪਤੀ ਕੋਲ ਜਾਣ ਤੋਂ ਰੋਕ ਕੇ ਰੱਖੀ। ਰਾਤ ਨੂੰ 12:30 ਵਜੇ ਇੱਕ ਸੁਨੇਹਾ ਮੇਰੇ ਘਰੇ ਆਪਣੇ ਨਿੱਜੀ ਕੋ ਭੇਜਿਆ ਕਿ ਸਵੇਰੇ 6-10 ਵਜੇ ਤੋਂ ਪਹਿਲਾਂ ਪਹਿਲਾਂ ਟੌਹੜਾ ਸਾਹਿਬ ਦਾ ਟੈਲੀਫੋਨ ਮੈਨੂੰ ਕਰਾਓ, ਮੈਂ ਲਿਸਟ ਭੇਜਣ ਤੋਂ ਬੈਠਾ। ਐਡਾ ਸਤਿਕਾਰ, ਐਡਾ ਰੋਹਬ ਅੱਜ ਹਰ ਅਕਾਲੀ ਵਰਕਰ, ਹਰ ਅਕਾਲੀ ਸਫਾਂ ਵਿੱਚ ਵਿਚਰਨ ਵਾਲਾ ਵਿਅਕਤੀ ਔਰ ਖਾਸ ਤੌਰ ਤੇ ਪੰਜਾਬ ਇਸ ਤਰ੍ਹਾਂ ਦੀ leadership ਦੀ ਭਾਲ ਵਿੱਚ ਆ, ਇਸ ਤਰ੍ਹਾਂ ਦੀ leadership ਦੀ ਤਲਾਸ਼ ਵਿੱਚ ਆ, ਇਸ ਤਰ੍ਹਾਂ ਦੀ leadership ਤੇ ਤਵੱਕੋ ਰੱਖ ਰਿਹਾ ਕਿ ਕਾਸ਼ ਫੇਰ ਅਕਾਲੀਆਂ ਦਾ ਰੋਬ, ਅਕਾਲੀਆਂ ਦਾ ਦਬਕਾ, ਅਕਾਲੀਆਂ ਦਾ ਸਤਿਕਾਰ ਇਸ ਦੇਸ਼ ਦੀ ਰਾਜਨੀਤੀ ਵਿੱਚ ਮੁੜ ਕੇ ਬਹਾਲ ਹੋਵੇ। ਸੋ ਇਸੇ ਕਰਕੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਨੇ ਆ ਜਿਹੜਾ ਅਸੀਂ ਪਾਰਟੀ ਅਲੱਗ ਵੀ ਬਣਾ ਸਕਦੇ ਸੀ, ਪਰ ਕਿਉਂ ਨਹੀਂ ਬਣਾਈ? ਕਿਉਂਕਿ ਅਸੀਂ ਇਸ ਕਰਕੇ ਨਹੀਂ ਬਣਾਈ ਕਿ ਅਸੀਂ ਚਾਹੁੰਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਕੇ ਪੁਰਾਤਨ ਲੀਹਾਂ ਤੇ ਲਿਆ ਕੇ, ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਕੇ ਉਹਨਾਂ ਰਹੁ ਰੀਤਾਂ ਤੇ ਲਿਆ ਕੇ, ਸ਼੍ਰੋਮਣੀ ਅਕਾਲੀ ਦਲ ਦੀ ਵਾਗਡੋਰ ਐਸੇ ਹੱਥਾਂ ਵਿੱਚ ਲੈ ਕੇ ਆਈਏ ਜਿਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਤਕੜਾ ਹੋਵੇ, ਮਜ਼ਬੂਤ ਹੋਵੇ। ਅੱਜ ਅਕਾਲੀ ਦਲ ਦੀ ਜੋ ਹਾਲਤ ਆ, ਮੈਂ ਨਹੀਂ ਕਹਿਣਾ ਚਾਹੁੰਦਾ। ਕਿਉਂ ਨਹੀਂ ਕਹਿਣਾ ਚਾਹੁੰਦਾ? ਕਿਉਂਕਿ ਜਿਹੜੀ ਗੱਲਾਂ ਅਸੀਂ ਕਹਿੰਦੇ ਆ, ਸਾਡੇ ਤੋਂ ਵੱਧ ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਪੰਜ ਸਿੰਘ ਸਾਹਿਬਾਨਾਂ ਦੀ ਹਾਜ਼ਰੀ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਤੇ ਖੜ ਕੇ ਕਹਿਤਾ ਕਿ ਪਿਛਲੇ 15 ਸਾਲਾਂ ਦੇ ਕਰੀਬ ਜੋ ਫੈਸਲੇ ਹੋਏ ਅਕਾਲੀ ਦਲ ਵੱਲੋਂ, ਉਹਨਾਂ ਨੇ ਪੰਥ ਦਾ, ਕੌਮ ਦਾ ਬਹੁਤ ਵੱਡਾ ਨੁਕਸਾਨ ਕਰਤਾ। ਕੱਲਾ ਨੁਕਸਾਨ ਹੀ ਨਹੀਂ ਕਰਿਆ, ਪੰਥ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਨੂੰ ਪਤਲਾ ਕਰਤਾ, ਕਮਜ਼ੋਰ ਕਰਤਾ। ਸੋ ਜਿਹੜੇ ਸ਼ਬਦ ਜਥੇਦਾਰ ਸਾਹਿਬਾਨਾਂ ਨੇ ਕਹੇ ਨੇ, ਉਹਨਾਂ ਸ਼ਬਦਾਂ ਤੇ ਸਾਨੂੰ ਚਿੰਤਾ ਹੈ, ਉਹਨਾਂ ਸ਼ਬਦਾਂ ਦਾ ਸਾਨੂੰ ਫਿਕਰ ਹੈ। ਇਸੇ ਕਰਕੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਕਨਵੀਨਰ ਸਾਡੇ ਮਾਨਯੋਗ ਸਾਹਿਬ ਗੁਰਪ੍ਰਤਾਪ ਸਿੰਘ ਜੀ ਵਡਾਲਾ ਸਾਹਿਬ, ਸਾਡੇ ਸਰਪ੍ਰਸਤ ਬੈਠੇ ਨੇ, ਢੀਂਡਸਾ ਸਾਹਿਬ, ਬੀਬੀ ਜਗੀਰ ਕੌਰ ਜੀ, ਰਖੜਾ ਸਾਹਿਬ, ਸਾਡੀ ਸਾਰੀ leadership, ਸਾਰੇ ਸਹਿਯੋਗ ਦੇ ਕੇ ਅਸੀਂ ਯਤਨ ਕਰ ਰਹੇ ਹਾਂ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਕੇ ਉਹਨਾਂ ਲੀਹਾਂ ਤੇ ਲੈ ਕੇ ਆਈਏ। ਸਾਨੂੰ ਆਸ ਆ ਕਿ ਤਖਤ ਸ੍ਰੀ ਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਤੇ ਪੰਜ ਸਿੰਘ ਸਾਹਿਬਾਨਾਂ ਵੱਲੋਂ ਜਿਹੜੇ ਬੋਲ ਤਖਤ ਸ੍ਰੀ ਅਕਾਲ ਤਖਤ ਸਾਹਿਬ ਤੋਂ ਕਹੇ ਗਏ ਨੇ, ਉਹਨਾਂ ਨੂੰ ਅਮਲ ਵਿੱਚ ਲਿਆਉਣ ਲਈ ਕੋਈ ਤਾਕਤਵਰ, ਮਜ਼ਬੂਤ, ਪੰਥਕ ਦਿੱਖ ਵਾਲੀ, ਪੰਥਕ ਵਿਚਾਰਧਾਰਾ ਵਾਲੀ, ਪੰਥ ਤੇ ਪਹਿਰਾ ਦੇਣ ਵਾਲੀ ਔਰ ਪੰਥ ਲਈ ਜਦੋਜਹਿਦ ਕਰਕੇ ਸੰਘਰਸ਼ਾਂ ਵਿੱਚ ਜੀਵਨ ਜੀਣ ਵਾਲੀ ਔਰ ਪੰਥ ਲਈ ਲੜਨ ਮਰਨ ਵਾਲੀ ਕੋਈ ਐਸੀ ਸ਼ਖਸੀਅਤ ਦੇ ਹਵਾਲੇ ਇਸ ਪੰਥ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਨੂੰ ਕੀਤਾ ਜਾਵੇ। ਕਿਉਂਕਿ ਅੱਜ ਜੋ ਹਾਲ ਆ, ਉਸ ਹਾਲ ਦੀ ਦਸ਼ਾ ਮੈਂ ਇੱਕ ਮਤਾ ਲੈ ਕੇ ਆਇਆ, ਜਿਹੜਾ ਮਤਾ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੀ ਕੁਝ ਦਿਨ ਪਹਿਲਾਂ ਸਾਡੀ ਮੀਟਿੰਗ ਹੋਈ, ਬਡਾਲਾ ਸਾਹਿਬ, ਢੀਂਡਸਾ ਸਾਹਿਬ, ਅਸੀਂ ਸਾਰੇ ਹਾਜ਼ਰ ਸੀ, ਬੀਬੀ ਜੀ ਹੋਣੀ। ਅਸੀਂ ਦੋ ਮਤੇ ਤਿਆਰ ਕੀਤੇ ਸੀ। ਇੱਕ ਮਤਾ ਬਡਾਲਾ ਸਾਹਿਬ ਨੇ ਪੜ੍ਹਨਾ, ਇੱਕ ਮਤਾ ਮੈਂ ਪੜ੍ਹਨਾ। ਪਰ ਮਤੇ ਤੋਂ ਪਹਿਲਾਂ ਮੈਂ ਇਹ ਗੱਲ ਜ਼ਰੂਰ ਕਹਿਣੀ ਚਾਹਾਂਗਾ ਕਿ ਅੱਜ ਜਿਹੜੇ ਤੁਸੀਂ ਐਡਾ ਵੱਡਾ ਇਕੱਠ ਕਰਕੇ, ਐਡੀ ਵੱਡੀ ਸ਼ਕਤੀ ਦਾ ਪ੍ਰਦਰਸ਼ਨ ਕਰਕੇ ਸਾਨੂੰ ਹੌਸਲਾ ਦਿੱਤਾ, ਸਾਨੂੰ ਸ਼ਕਤੀ ਦਿੱਤੀ ਆ। ਮੈਨੂੰ ਪੰਜਾਬੀ ਦੇ ਇੱਕ ਕਵੀ ਦੇ ਸ਼ਬਦ ਯਾਦ ਆ ਗਏ। ਉਹਨੇ ਕਵੀ ਨੇ ਕਿਹਾ, ਕਹਿੰਦਾ ਜਿਨ੍ਹਾਂ ਕੰਧ ਸਰਹੰਦ ਦੀ ਤੋੜਨੀ ਆ, ਅਜੇ ਤੱਕ ਨੇ ਉਹ ਹਥਿਆਰ ਬਾਕੀ। ਜਿਨ੍ਹਾਂ ਕੰਧ ਸਰਹੰਦ ਦੀ ਤੋੜਨੀ ਆ, ਅਜੇ ਤੱਕ ਨੇ ਸਾਡੇ ਹਥਿਆਰ ਬਾਕੀ। ਗੂਠਾ ਲਾਇਆ ਨਾ ਜਿਨ੍ਹਾਂ ਬੇਦਾਵਿਆਂ ਤੇ, ਅਜੇ ਸਿੰਘ ਨੇ ਲੱਖਾਂ ਹਜ਼ਾਰ ਬਾਕੀ। ਅੱਜ ਦੇ ਇਕੱਠ ਨੇ ਇਹ ਸਾਬਤ ਕਰਤਾ। ਔਰ ਅਸੀਂ ਦਿੱਲੀ ਨਾਲ, ਪੰਥ ਵਿਰੋਧੀ ਸ਼ਕਤੀਆਂ ਨਾਲ, ਜਿਹੜੀਆਂ ਸ਼ਕਤੀਆਂ ਪੰਥ ਨੂੰ ਖੇਰੂ ਖੇਰੂ ਕਰਨ ਲੱਗੀਆਂ ਨੇ, ਪੰਥ ਨੂੰ ਕਮਜ਼ੋਰ ਕਰਨ ਲੱਗੀਆਂ ਨੇ, ਔਰ ਸਾਡੀ ਜਵਾਨੀ ਡਿਬਰੂਗੜ੍ਹ ਜੇਲ੍ਹ 2000 ਕਿਲੋਮੀਟਰ ਦੂਰ ਅਸਾਮ ਦੀਆਂ ਜੇਲ੍ਹਾਂ ਵਿੱਚ ਰੋਲ ਰਹੇ ਨੇ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਨੂੰ। ਭਾਈ ਰਾਜੋਆਣਾ ਦੀ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ ਵਿੱਚ ਤਬਦੀਲ ਕਰਨ ਤੋਂ ਪਿੱਛੇ ਹਟ ਰਹੇ ਨੇ। ਜਗਤਾਰ ਸਿੰਘ ਹਵਾਰਾ ਵਰਗੇ ਸਾਡੇ ਜਥੇਦਾਰਾਂ ਨੂੰ ਜੇਲ੍ਹਾਂ 'ਚ ਡੱਕੀ ਬੈਠੇ ਨੇ ਔਰ ਕਿੰਨੇ ਸਿੰਘਾਂ ਨੂੰ ਜੇਲ੍ਹਾਂ ਦੀਆਂ ਕਾਲ ਕੋਠੜੀਆਂ ਵਿੱਚ ਬੰਦ ਕਰੀ ਬੈਠੇ ਨੇ। ਔਰ ਕਦੇ ਪੰਜਾਬ ਨੂੰ ਡਰਾਉਣ ਲਈ, ਪੰਜਾਬ ਨੂੰ ਭੈ ਭੀਤ ਕਰਨ ਲਈ ਪੰਜਾਬ ਤੇ ਛਾਪੇ ਮਾਰੇ ਜਾ ਰਹੇ ਨੇ। ਇੱਕ ਪਾਸੇ ਸਾਡੀ ਜਵਾਨੀ ਨੂੰ ਡਰਾਇਆ ਜਾ ਰਿਹਾ, ਦੂਜੇ ਪਾਸੇ ਸਾਡੀ ਕਿਸਾਨੀ ਨੂੰ ਭੈ ਭੀਤ ਕੀਤਾ ਜਾ ਰਿਹਾ। ਝੋਨਾ ਜਿਹੜਾ ਪੱਕ ਗਿਆ, ਇਹਨਾਂ ਮੰਡੀਆਂ ਵਿੱਚ ਆਉਣ ਨੂੰ ਤਿਆਰ ਪਿਆ। ਇੱਕ ਬੋਰੀ ਝੋਨੇ ਦੀ ਲਾਉਣ ਲਈ ਕਿਤੇ ਜਗ੍ਹਾ ਨਹੀਂ ਹੈ। ਪੰਜਾਬ ਦੀ ਕਿਸੇ ਇੱਕ ਲਿੰਕ ਸੜਕ ਦਾ ਟੋਆ ਭਰਨ ਲਈ ਪੰਜਾਬ ਦੇ ਖਜ਼ਾਨੇ ਵਿੱਚ ਪੈਸਾ ਨਹੀਂ ਹੈ। ਪੰਜਾਬ ਦੇ ਬਿਜਲੀ ਬੋਰਡ ਦੀਆਂ ਮੁਲਾਜ਼ਮਾਂ ਦੀਆਂ ਤਨਖਾਹਾਂ ਦੇਣ ਨੂੰ ਦੁਆਨੀ ਨਹੀਂ ਹੈ। ਪੰਜਾਬ ਦੇ ਸਕੂਲ ਤੇ ਹਸਪਤਾਲਾਂ ਦੇ ਕਿਸੇ ਕਮਰੇ ਨੂੰ ਪੈਸਾ ਲਾਉਣ ਦਾ ਇੱਕ ਟਕਾ ਨਹੀਂ ਹੈ। ਅੱਜ ਪੰਜਾਬ ਆਰਥਿਕ ਤੌਰ ਤੇ ਕੰਗਾਲ ਹੋਇਆ ਪਿਆ, ਅੱਜ ਪੰਜਾਬ ਲਾਵਾਰਸ ਹੋਇਆ ਪਿਆ। ਅੱਜ ਪੰਜਾਬ ਦੀ ਸਰਕਾਰ ਨੂੰ ਜੇਲ੍ਹਾਂ ਵਿੱਚ ਬੈਠੀ ਸਾਡੀ ਜਵਾਨੀ ਤੋਂ ਭੈ ਆ ਰਿਹਾ। ਮੁੱਖ ਮੰਤਰੀ ਸਾਹਿਬ ਹਾਈ ਕੋਰਟ ਵਿੱਚ ਐਫੀਡੇਵਿਟ ਦੇ ਰਹੇ ਨੇ, ਸਾਡੇ ਜੇਲ੍ਹਾਂ ਵਿੱਚ ਬੰਦ ਨੌਜਵਾਨਾਂ ਤੋਂ ਕਹਿੰਦਾ ਮੈਨੂੰ ਡਰ ਆ। ਮੈਂ ਕਿਹਾ ਜਿੱਥੇ ਮੁੱਖ ਮੰਤਰੀ ਸਾਹਿਬ ਸਾਡੇ ਨੌਜਵਾਨਾਂ ਨੂੰ ਜੇਲ੍ਹਾਂ ਵਿੱਚ ਬੈਠਿਆਂ ਤੋਂ ਡਰੀ ਜਾ ਰਹੇ ਨੇ, ਸੁਖਬੀਰ ਸਿੰਘ ਬਾਦਲ ਹੋਣੀ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੀ ਮੜ੍ਹੀ ਤੋਂ ਡਰੀ ਜਾ ਰਹੇ ਨੇ।
ਪਰ ਕਿੱਡੀ ਅਜੀਬ ਗੱਲ ਆ, Jathedar Tohra 20 ਸਾਲ ਹੋ ਗਏ ਇਸ ਸੰਸਾਰ ਤੋਂ ਚਲੇ ਗਏ, ਪਰ ਉਹਨਾਂ ਤੋਂ ਅਜੇ ਵੀ ਕਾਂਬਾ ਛਿੜੀ ਜਾ ਰਿਹਾ, ਉਹਨਾਂ ਤੋਂ ਅਜੇ ਵੀ ਡਰੀ ਜਾ ਰਹੇ ਆ ਕਿ ਕਿਤੇ ਸਾਰਾ ਪੰਥ ਇਕੱਠਾ ਹੋ ਕੇ ਕਿਤੇ ਟੌਹੜੇ ਪਿੰਡ ਦੇ ਵਿੱਚ Jathedar Tohra ਦੀ ਸੋਚ ਤੇ ਖੜ ਕੇ ਇਹਨਾਂ ਨੂੰ ਲਲਕਾਰ ਨਾ ਲੱਗ ਜੇ। ਕੋਈ ਨਾ ਕੋਈ ਆਪਾਂ ਖੋਰਾ ਲਾਈਏ, ਕੋਈ ਨਾ ਕੋਈ ਲੋਕਾਂ ਨੂੰ ਉਲਝਾਈਏ, ਕੋਈ ਨਾ ਕੋਈ ਲੋਕਾਂ ਨੂੰ ਭੰਬਲ ਭੂਸੇ ਵਿੱਚ ਪਾਈਏ। ਸੋ ਇਸ ਕਿਸਮ ਦੇ ਕਾਰਨਾਮੇ ਘਿਨਾਉਣੇ ਜਿਹੜੇ ਹੋ ਰਹੇ ਨੇ, ਉਹਨਾਂ ਨੂੰ ਵੀ ਫੇਲ ਕਰਨਾ ਔਰ ਪੰਜਾਬ ਦੇ ਹੱਕਾਂ ਦੀ ਲੜਾਈ ਲੜਨ ਲਈ, ਪੰਥ ਨੂੰ ਚੜ੍ਹਦੀ ਕਲਾ ਤੇ ਲਿਜਾਣ ਲਈ ਔਰ ਪੰਥ ਦੀ ਮਹਾਨ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਨੂੰ ਬਚਾਉਣ ਲਈ ਜਿਹੜੇ ਪ੍ਰੋਗਰਾਮ ਅਸੀਂ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵੱਲੋਂ ਲਿਖੇ ਆ, ਸੋ ਉਹਨਾਂ ਨੂੰ ਅਸੀਂ ਅੱਗੇ ਤੋਰਨਾ, ਜਿਨ੍ਹਾਂ ਦਾ ਜ਼ਿਕਰ ਵਡਾਲਾ ਸਾਹਿਬ ਕਰਨਗੇ। ਪਰ ਮੈਂ ਇੱਕ ਮਤਾ ਜਿਹੜਾ ਅਸੀਂ ਤਿਆਰ ਕੀਤਾ ਸੀ ਉਹ ਪੜ੍ਹਨ ਲੱਗਿਆ ਔਰ ਮੈਨੂੰ ਆਸ ਆ ਕਿ ਆਪਾਂ ਸਾਰੇ ਉਹਨੂੰ ਪਾਸ ਕਰਾਂਗੇ, ਜਿੱਥੇ ਮੈਂ ਵਧਾਈ ਦਿੰਦਾ ਟੌਹੜਾ ਸਾਹਿਬ ਨੂੰ ਔਰ ਖਾਸ ਤੌਰ ਤੇ ਜੇਲ੍ਹਾਂ ਵਿੱਚ ਬੰਦ ਨੌਜਵਾਨਾਂ ਦੀ, ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਦੀ ਰਿਹਾਈ ਦੀ ਮੰਗ ਕਰਦਾ, NSA ਖਤਮ ਕਰਨ ਦੀ ਮੰਗ ਕਰਦਾ ਔਰ ਕਿਸਾਨਾਂ ਦਾ ਝੋਨਾ ਚੁੱਕਣ ਲਈ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦੇ ਹਾਂ, ਚਾਹੇ ਦਿੱਲੀ ਜਾ ਕੇ ਬੈਠੋ, ਡੇਰੇ ਲਾਓ, ਕੁਛ ਕਰੋ, ਕਿਸਾਨ ਨੂੰ ਪਰੇਸ਼ਾਨ ਕਰਨ ਲਈ ਆ ਰਹੇ ਭਵਿੱਖ ਵਿੱਚ ਜਿਹੜੇ ਖਤਰੇ ਮੰਡਰਾ ਰਹੇ ਆ, ਇਹਨਾਂ ਤੋਂ ਪੰਜਾਬੀਆਂ ਨੂੰ ਬਚਾਉਣ ਦਾ ਯਤਨ ਕਰੋ। ਇਹ ਜਿੱਥੇ ਮਤੇ ਨੇ, ਉਹਦੇ ਨਾਲ ਇਹ ਮਤਾ ਹੈ ਸਾਡਾ, ਸਵਰਗੀ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੇ ਜਨਮ ਦਿਵਸ ਦੀ ਪਹਿਲੀ ਸ਼ਤਾਬਦੀ ਮੌਕੇ ਜੁੜਿਆ ਅੱਜ ਦਾ ਇਹ ਵਿਸ਼ਾਲ ਪੰਥਕ ਇਕੱਠ Jathedar Tohra ਪ੍ਰਤੀ ਸਤਿਕਾਰ ਤੇ ਸਨੇਹ ਪ੍ਰਗਟ ਕਰਦਾ ਹੋਇਆ ਸਮੂਹ ਪੰਥਕ ਜਥੇਬੰਦੀਆਂ ਦੇ ਆਗੂਆਂ ਨੂੰ ਅਪੀਲ ਕਰਦਾ ਹੈ ਕਿ ਉਹ ਇਸ ਮਹਾਨ ਪੰਥਕ ਆਗੂ ਦੇ ਜੀਵਨ ਤੋਂ ਸੇਧ ਲੈਂਦੇ ਹੋਏ ਨਿੱਜ ਪ੍ਰਸਤੀ ਦੀ ਥਾਂ ਪੰਥ ਪ੍ਰਸਤੀ ਦਾ ਮਾਰਗ ਅਪਣਾਉਣ। ਇਹ ਇਕੱਠ ਬੜੀ ਸ਼ਿੱਦਤ ਨਾਲ ਮਹਿਸੂਸ ਕਰਦਾ ਹੈ ਕਿ ਅਜੋਕੇ ਪੰਥਕ ਸੰਕਟ ਦਾ ਮੂਲ ਕਾਰਨ ਇਹ ਹੈ ਕਿ ਸਿੱਖ ਜਗਤ ਦੀ ਪ੍ਰਮੁੱਖ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਆਪਣੀ ਸਥਾਪਨਾ ਦੇ ਮੁੱਢਲੇ ਸਰੋਕਾਰਾਂ ਅਤੇ ਨਿਸ਼ਾਨਿਆਂ ਤੋਂ ਥਿੜਕ ਗਈ ਹੈ। ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ ਵੀ ਪ੍ਰਵਾਨ ਕਰ ਚੁੱਕੇ ਹਨ ਕਿ ਪਿਛਲੇ 15 ਸਾਲਾਂ ਵਿੱਚ ਅਕਾਲੀ ਦਲ ਦੇ ਇਸ ਦੀਆਂ ਸਰਕਾਰਾਂ ਦੇ ਫੈਸਲਿਆਂ ਨਾਲ Sikh Panth ਨੂੰ ਵੱਡੀ ਢਾਹ ਲੱਗੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੁਣ ਆਪਣੀ ਆਜ਼ਾਦ ਤੇ ਖੁਦ ਮੁਖਤਾਰ ਹੋਂਦ ਗਵਾ ਕੇ ਕਿਸੇ ਵੇਲੇ ਆਪਣੇ ਵਲੰਟੀਅਰ ਵਿੰਗ ਵਜੋਂ ਸਥਾਪਿਤ ਕੀਤੇ ਸ਼੍ਰੋਮਣੀ ਅਕਾਲੀ ਦਲ ਦਾ ਖੁਦ ਹੀ ਇੱਕ ਵਿੰਗ ਬਣ ਕੇ ਰਹਿ ਗਈ ਹੈ। ਹੁਣ ਤਾਂ ਅਕਾਲੀ ਦਲ ਦਾ ਹੀ ਵਿੰਗ ਨਹੀਂ, ਬਲਕਿ ਇੱਕ ਬੰਦੇ ਦਾ ਵਿੰਗ ਬਣ ਗਈ, ਜਿਹੜੇ ਵਿੰਗ ਦੇ ਨਾ ਸਿਰ ਤੇ ਵਾਲ ਨੇ ਨਾ ਦਾੜ੍ਹੀ ਤੇ ਵਾਲ ਨੇ, ਜਿਵੇਂ ਦੱਸਿਆ ਤੁਸੀਂ ਕਿਵੇਂ ਹੁਕਮ ਕਰ ਰਿਹਾ।
ਜਿਸ ਕਾਰਨ ਇਸ ਦੇ ਰੁਤਬੇ ਨੂੰ ਵੀ ਢਾਹ ਲੱਗ ਚੁੱਕੀ ਹੈ। ਅੱਜ ਦਾ ਇਹ ਪੰਥਕ ਇਕੱਠ ਅਕਾਲੀ ਦਲ ਦੇ ਸਾਰੇ ਹੀ ਧੜਿਆਂ ਦੇ ਆਗੂਆਂ ਨੂੰ ਅਪੀਲ ਕਰਦਾ ਹੈ ਕਿ ਉਹ Jathedar Tohra ਦੇ ਜੀਵਨ ਤੋਂ ਸੇਧ ਲੈ ਕੇ ਤਿਆਗ ਤੇ ਪੰਥ ਪ੍ਰਸਤੀ ਦੀ ਭਾਵਨਾ ਵਿਖਾਉਂਦੇ ਹੋਏ ਆਪਣੀ ਨਿੱਜੀ ਹਉਮੈ ਛੱਡਣ ਅਤੇ ਇੱਕ ਝੰਡੇ ਹੇਠ ਇਕੱਠੇ ਹੋ ਕੇ ਇਸ ਜਥੇਬੰਦੀ ਨੂੰ ਮੁੜ ਪੰਥ ਦੀ ਨੁਮਾਇੰਦਾ ਜਮਾਤ ਬਣਾਉਣ ਲਈ ਸੁਹਿਰਦ ਯਤਨ ਕਰਨ। ਸ਼੍ਰੋਮਣੀ ਅਕਾਲੀ ਦਲ ਦੀਆਂ ਨੀਤੀਆਂ, ਪ੍ਰੋਗਰਾਮ ਤੇ ਸਰਗਰਮੀਆਂ ਮੁਲਕ ਵਿੱਚ ਖਾਲਸਾ ਪੰਥ ਦੇ ਬੋਲਬਾਲੇ ਕਰਾਉਣ ਅਤੇ ਹਕੀਕੀ ਫੈਡਰਲ ਢਾਂਚੇ ਦੀ ਸਥਾਪਤੀ ਦੇ ਰਾਜਸੀ ਨਿਸ਼ਾਨੇ ਦੀ ਪ੍ਰਾਪਤੀ ਵੱਲ ਸੇਧਿਤ ਹੋਣੀਆਂ ਚਾਹੀਦੀਆਂ ਹਨ, ਜਿਸ ਦਾ ਸੰਕਲਪ Jathedar Tohra ਨੇ 1978 ਦੀ ਲੁਧਿਆਣਾ ਕਾਨਫਰੰਸ ਵਿੱਚ ਪੇਸ਼ ਕੀਤਾ ਸੀ। ਇਹ ਮਤਾ Jathedar Tohra ਜੀ ਨੇ ਆਪ ਪੇਸ਼ ਕੀਤਾ ਸੀ। ਇਹ ਪੰਥਕ ਇਕੱਠ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੌਜੂਦਾ leadership ਨੂੰ ਇਹ ਅਪੀਲ ਕਰਦਾ ਹੈ ਕਿ ਉਹ ਇਸ ਪੰਥਕ ਜਥੇਬੰਦੀ ਦੀ ਆਜ਼ਾਦ ਤੇ ਮੁਖਤਿਆਰ ਰੁਤਬੇ ਨੂੰ ਮੁੜ ਸਥਾਪਿਤ ਕਰਨ ਲਈ ਢੁਕਵੇਂ ਤੇ ਅਸਰਦਾਰ ਕਦਮ ਚੁੱਕੇ। ਸ਼੍ਰੋਮਣੀ ਕਮੇਟੀ ਨੂੰ ਇਹ ਅਪੀਲ ਵੀ ਕੀਤੀ ਜਾਂਦੀ ਹੈ ਕਿ ਖਾਲਸਾ ਪੰਥ ਦੇ ਤਖਤ ਸਾਹਿਬਾਨ ਦੇ ਜਥੇਦਾਰ ਸਾਹਿਬਾਨਾਂ ਦੇ ਰੁਤਬੇ ਤੇ ਵਕਾਰ ਨੂੰ ਕਾਇਮ ਕਰਨ ਵਾਸਤੇ ਉਹਨਾਂ ਦੀ ਨਿਯੁਕਤੀ, ਸੇਵਾ ਮੁਕਤੀ ਅਤੇ ਸੇਵਾ ਨਿਯਮ ਬਣਾਉਣ ਲਈ ਤੁਰਤ ਢੁਕਵੀਂ ਕਾਰਵਾਈ ਕਰੇ। ਔਰ ਅੱਜ ਦੇ ਇਸ ਮਤੇ ਰਾਹੀਂ ਅਸੀਂ ਜਥੇਦਾਰ ਸਾਹਿਬਾਨਾਂ ਨੂੰ ਇਹ ਵੀ ਅਪੀਲ ਕਰਦੇ ਹਾਂ ਕਿ ਪੰਥ ਅੱਜ ਖਿੰਡਿਆ ਪਿਆ, ਖੇਰੂ ਖੇਰੂ ਹੋਇਆ ਪਿਆ ਔਰ ਅੱਜ ਪੰਥ ਦੇ ਵਿੱਚ ਖਲਾਅ ਪੈਦਾ ਹੋਇਆ। ਅੱਜ ਪੰਥ ਦੀ ਇਸ ਜਮਾਤ ਨੂੰ ਲਾਮਬੰਦ ਕਰਨ ਲਈ, ਜਥੇਬੰਦ ਕਰਨ ਲਈ 1920 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਜਿਵੇਂ ਸਥਾਪਿਤ ਕੀਤਾ ਸੀ, ਅੱਜ ਉਹ ਵੇਲਾ ਆ ਗਿਆ। ਅੱਜ ਉਹ ਇਤਿਹਾਸ ਦੁਹਰਾਉਣ ਦਾ ਸਮਾਂ ਅੱਜ ਦੇ ਜਥੇਦਾਰ ਸਾਹਿਬਾਨਾਂ ਦੇ ਹੱਥ ਆ ਗਿਆ। ਉਸ ਵੇਲੇ ਨੂੰ ਵਰਤਣ ਔਰ ਪੰਥ ਦੀ ਇੱਕ ਨਿੱਘਰ ਨਰੋਈ leadership ਇਸ ਖਲਾਅ ਦੇ ਵਿੱਚ ਪੰਥ ਨੂੰ ਦੇਣ। ਇਹ ਅੱਜ ਦਾ ਮਤੇ ਰਾਹੀਂ ਅਸੀਂ ਮੰਗ ਵੀ ਕਰਦੇ ਹਾਂ। ਔਰ ਇੰਨੀਆਂ ਬੇਨਤੀਆਂ ਕਰਕੇ ਮੈਂ ਇੱਕ ਵਾਰ ਫੇਰ ਆਪਣੇ ਉਸ ਮਹਾਨ ਆਗੂ ਦੇ ਪਹਿਲੀ ਬਰਸੀ ਦੇ ਸਮਾਗਮਾਂ ਦੀ ਸਮੁੱਚੀ ਸਾਧ ਸੰਗਤ ਜਿਹੜੀ ਵੱਡੀ ਗਿਣਤੀ ਵਿੱਚ ਆਈ ਆ, ਮੈਂ ਇਕੱਲੇ ਇਕੱਲੇ ਦਾ ਨਾਂ ਕੀ ਲਵਾਂ, ਮੈਂ ਪ੍ਰਬੰਧਕਾਂ ਦਾ ਨਾਂ ਕੀ ਲਵਾਂ, ਮੇਰਾ ਖਿਆਲ ਸਾਰਿਆਂ ਨੂੰ ਪਤਾ ਕਿਹਨੇ ਕਿਹਨੇ ਕਿੰਨਾ ਪ੍ਰਬੰਧ ਕੀਤਾ, ਕਿਹਨੇ ਕਿਹਨੇ ਕਿੰਨਾ ਕਿੰਨਾ ਸਹਿਯੋਗ ਪਾਇਆ। ਪਰ ਮੈਂ ਇਸ ਗੱਲ ਤੇ ਬੜਾ ਖੁਸ਼ ਹਾਂ, ਸੱਚੀ ਮੁੱਚੀ ਜਿਹਨੂੰ ਵੀ ਡਿਊਟੀ ਜਿਹੜੀ ਲਾਈ ਉਹਨੇ ਪੂਰੀ ਬਾਖੂਬੀ ਨਿਭਾਈ। ਇਸੇ ਕਰਕੇ ਐਡਾ ਵੱਡਾ ਇਕੱਠ ਗਰਮੀ ਦੇ ਬਾਵਜੂਦ ਹੋਣਾ, ਇਹ ਇੱਕ ਕਿਤੇ ਝੋਨੇ ਤੇ ਸਪਰੇਅ ਕਰਨ ਨੂੰ ਪਿਆ, ਕਿਤੇ ਮੰਡੀ 'ਚ ਲਿਜਾਣ ਨੂੰ ਪਿਆ, ਵੱਡੀ ਗਿਣਤੀ ਵਿੱਚ ਲੋਕ ਗੱਡੀਆਂ ਆਪਣੀਆਂ ਜੋੜ ਕੇ ਆਏ ਨੇ। ਸੋ ਇਹ ਵੱਡੀ ਇਕੱਠ ਦੀ ਨਿਸ਼ਾਨੀ ਜਿਹੜੀ ਆ ਤੁਹਾਡੀ ਸੁਹਿਰਦਤਾ ਦੀ ਨਿਸ਼ਾਨੀ ਆ। ਸੋ ਇਸ ਮਤੇ ਦੀ ਪ੍ਰਵਾਨਗੀ ਆਪਾਂ ਸਾਰਿਆਂ ਨੇ ਹੱਥ ਖੜੇ ਕਰਕੇ ਦੇਣੀ ਆ, ਤਾਂ ਕਿ ਅਸੀਂ ਜੋ ਸੁਨੇਹਾ ਦੇਣਾ ਚਾਹੁੰਦੇ ਆ, ਉਹ ਸੁਨੇਹਾ ਸਾਡਾ ਤੁਹਾਡੇ ਸਾਰਿਆਂ ਵੱਲ। ਬੋਲੇ ਸੋ ਨਿਹਾਲ। ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ, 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 ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ। ਬੋਲੇ ਸੋ ਨਿਹਾਲ।